ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਾਈ ਭਗਤਾ ਰਹਿ ਜਾਂਦਾ। ਭਗਤੇ ਤੋਂ ਬਾਘੇ ਪੁਰਾਣੇ ਵਾਲੇ ਰੋਡ ਤੇ ਬਾਈ ਦਾ ਪਿੰਡ ਹੈ। ਮੇਨ ਰੋਡ ਤੋਂ ਮਸਾਂ ਅੱਧਾ ਕੁ ਕਿਲੋਮੀਟਰ ਵਾਂਗੂ ਚੜ੍ਹਦੇ ਵਾਲੇ ਪਾਸੇ ਨੂੰ ਪਿੰਡ ਹੈ। ਥਰਾਜ ਲੰਘਣ ਸਾਰ ਅੱਗੇ ਢਿੱਲਵਾਂ ਵਾਲਾ ਪਿੰਡ ਆ ਜਾਂਦਾ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵਹਿੜ ਵਿਖਾਉਣੀ ਆ ਆ ਲਾਲ ਬਦਾਮੀ ਰੰਗ ਦੀ, ਪੂਰੀ ਸੋਹਣੀ ਵਹਿੜ ਆ, ਵੱਡੇ ਕੱਦ ਕਾਠ ਵਾਲੀ ਆ, ਸੀਲ ਸਾਊ ਬਾਈ ਕਹਿੰਦਾ ਫੁੱਲ ਆ, ਭਾਵਾਂ ਜਵਾਕ ਚੋਈ ਜਾਣ, ਚੰਗੇ ਦੁੱਧ ਵਾਲੀ ਆ। ਬਾਕੀ ਨਿੱਕਾ ਜਿਹਾ ਮੁੱਲ ਕਰਨਾ ਬਾਈ ਨੇ, ਇਨਫੋਰਮੇਸ਼ਨ ਲੈ ਦੇਣਾ। ਜੇ ਕੋਈ ਭੈਣ ਭਰਾ ਜਾਇਜ਼ ਜੇ ਭਾਅ ਦੀ ਚੰਗੇ ਕੱਦ ਕਾਠ ਵਾਲੀ ਚੰਗੇ ਦੁੱਧ ਵਾਲੀ ਵਹਿੜ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਨੂੰ ਫੋਨ ਲਾ ਲਿਓ ਤੇ ਘਰੇ ਆ ਜਾਓ, ਉਹਦੀ ਤਸੱਲੀ ਕਰਕੇ ਲੈ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਂ ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਸਤੱਤਰ ਇੱਕ ਸਤਾਨਵੇਂ ਪੱਚੀ ਜ਼ੀਰੋ ਬਾਰਾਂ।
ਸਿਕੰਦਰ, ਇੱਕ ਜਾਨਵਰ ਸੇਲ ਆ?
ਅੱਜ ਆਪਣੇ ਕੋਲੇ ਇੱਕ ਹੀ ਆ, ਗਾਈਆਂ ਸੀਗੀਆਂ, ਗਾਈਆਂ ਵੇਚ ਗਈਆਂ ਜੀ, ਇਕੱਲੀ ਰਹੀ।
ਕਈਆਂ ਤਾਂ ਛੇਆਂ ਦੀ ਵੀਡੀਓ ਬਣਾਉਣੀ ਸੀ।
ਹਾਂ, ਛੀਆਂ ਦੀ ਬਣਾਉਣੀ ਸੀ, ਪੰਜ ਗਾਈਆਂ ਵੈਸੇ ਆਪਣੀਆਂ ਵੇਚ ਗਈਆਂ ਤੇ ਬ- ਇੱਕ ਹੀ ਰਹਿੰਦੀ।
ਠੀਕ ਆ,
ਬਾਕੀ ਤੁਹਾਨੂੰ ਕਿਹਾ ਵਾ ਸੀ, ਤੁਸੀਂ ਆਈ ਗਏ ਤੇ ਚੱਲ ਆਪਣੇ ਕੋਲ ਇਕੱਲੀ ਰਹੀ, ਕੋਈ ਚੱਕਰ ਨਹੀਂ ਕੋਈ।
ਹੂੰ ਸਹੀ ਆ।
ਹਾਂਜੀ,
ਕਿੰਨਾ ਕੁ ਦੁੱਧ ਦੇ ਦਿੰਦੀ ਆ ਸਿਕੰਦਰ?
ਇਹਨੇ ਪਰ ਮਾਲਕ ਨੇ ਕਿਹਾ ਜੀ ਵੀ ਸਾਡਾ ਪੰਦਰਾਂ ਤੋਂ ਸੋਲਾਂ ਕਿਲੋ ਚੋਇਆ ਵਾ, ਆਪਾਂ ਪੰਦਰਾਂ ਸੋਲਾਂ ਮੰਨ ਕੇ ਦੇਣੀ ਆ।
ਠੀਕ ਆ,
ਵੱਡੀ ਜ- ਜਰਸੀ ਚ ਪੈਂਦੀ ਆ ਵੱਧ, ਸੀਲ ਠੰਡੀ ਫੁੱਲ ਆ, ਜਿਹੜਾ ਮਰਜ਼ੀ ਕਿਵੇਂ ਮਰਜ਼ੀ ਬਹਿ ਜਾਵੇ।
ਹੂੰ ਠੀਕ ਆ। ਸੀਲ ਸਾਊ ਕਰਮ ਵਾਲੀ ਫੁੱਲ ਆ।
ਹਜੇ ਦੇਣਾ ਮੰਨ ਕੇ ਚੱਲੋ ਅੱਠ ਪਏ ਆ ਇਹਦੇ ਹਜੇ।
ਹਫਤਾ ਮੰਨ ਲਗੇ, ਕੱਢੀਏ ਬਾਹਰ ਨੂੰ।
ਹਾਂ, ਹਫਤਾ ਮੰਨ ਲਓ।
ਦੋਸਤੋ, ਨਗਾਂ ਦੀ ਤਾਂ ਛੇਆਂ ਦੀ ਵੀਡੀਓ ਬਣਾਉਣੀ ਸੀ, ਪਰ ਪੰਜ ਨਗ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ ਆ ਤੇ ਇੱਕ ਨਗ ਰਹਿ ਗਿਆ। ਤੇ ਇਹ ਹੁਣ ਜਿਹਦੇ ਪਸੰਦ ਆਉਂਦਾ, ਜਿਹਦੇ ਕਰਮਾਂ 'ਚ ਹੋਇਆ ਅਗਲਾ ਲੈ ਜਾਊ।
ਇਹ ਵੀ ਇਹ ਵੀ ਬਾਅਦ ਚ ਆਈ ਕਰਕੇ ਥੋੜੀ ਜਿਹੀ ਰਹਿ ਗਈ, ਦੂਜੀ ਗਾਈਆਂ ਤੇ ਇਹ ਵੀ ਵਿਕ ਜਾਣੀ ਸੀ, ਇਹ ਮਗਰੋਂ ਆਈ ਆ।
ਹੂੰ ਜਿਹਦੇ ਕਰਮਾਂ 'ਚ ਹੋਊਗਾ ਉਹ ਲੈ ਜਾਊ। ਬਾਈ ਕਹਿੰਦਾ ਇਹ ਥੋੜਾ ਜਿਹਾ ਲੇਟ ਆਈ ਆ। ਵਲ ਢਿੱਲਾਂ ਬਹੁਤ ਪਾਈਆਂ, ਮੋਟੇ ਮੋਟੇ ਥਣ ਆ, ਮੱਝ ਵਾਲਾ ਮੋਟਾ ਹੱਦੀ ਚਵਾਈ ਵਾਲਾ ਜਾਨ ਵਾਲਾ ਥਣ ਆ, ਹਵਾਨਾ ਰਬੜ ਵਾਂਗੂ ਵੱਧ ਆ। ਹਫਤੇ ਦੀ ਕੱਚੀ ਆ, ਪੰਜ ਸੱਤ ਦਿਨ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ ਕਰਮਾਂ ਵਾਲੀ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਕੱਦ ਕਾਠ ਪੂਰਾ ਹੀ ਆ, ਕੋਈ ਨਿੱਕੀ ਜੀ ਨਹੀਂ, ਮਰੀ ਹੰਬੀ ਜੀ ਨਹੀਂ, ਪੂਰੇ ਕੱਦ ਕਾਠ ਵਾਲੀ, ਸੀਲ ਸਾਊ ਫੁੱਲ ਆ। ਦੁੱਧ ਪੰਦਰਾਂ ਸੋਲਾਂ ਕਿਲੋ ਵੀਰ ਕਹਿੰਦਾ ਦਿੱਤਾ ਪਹਿਲਾਂ ਨੇ, ਤੇ ਪੰਦਰਾਂ ਸੋਲਾਂ ਮੰਨ ਕੇ ਹੀ ਸੌਦਾ ਕਰ ਲਿਓ। ਪੰਦਰਾਂ ਸੋਲਾਂ ਮੰਨ ਕੇ ਬਾਈ ਕਹਿੰਦਾ ਆਪਾਂ ਲਈ ਆ। ਬਾਕੀ ਅੱਗੇ ਦੁੱਧ ਹੁੰਦਾ ਸੇਵਾ ਦਾ, ਜੇ ਕੋਈ ਭੈਣ ਭਰਾ ਦੋ ਤਿੰਨ ਕਿਲੋ ਫੀਡ ਦਾ ਪਾ ਦਾਣਾ ਵੱਧ ਪਾ ਲੂਗਾ ਤੇ ਉਹ ਅਗਲਾ ਦੋ ਤਿੰਨ ਕਿਲੋ ਦੁੱਧ ਵੱਧ ਚੋਲੂਗਾ, ਕਿਉਂਕਿ ਤੁਹਾਨੂੰ ਵੀ ਪਤਾ ਦੁੱਧ ਦੇਣਾ ਤਾਂ ਸੇਵਾ ਨੇ ਆ। ਜੇ ਵੱਧ ਕਰ ਲੂ ਤਾਂ ਸੋਲਾਂ ਤੋਂ ਬਾਹਰ ਚੋਲੂ, ਨਹੀਂ ਪੰਦਰਾਂ ਸੋਲਾਂ ਦਾ ਏਡੀ ਵੈੜ ਨੂੰ ਕੋਈ ਬਾਹਲਾ ਨਹੀਂ, ਰਾਛੀ ਜੀ ਦਰਮਿਆਨੀ ਜੀ ਸੇਵਾ ਤੇ ਇਹਨੇ ਚਵਾ ਦੇਣਾ। ਬਾਕੀ ਦੁੱਧ ਹੋਊ ਵੀ ਫੈਟ ਵਾਲਾ, ਮੱਝਾਂ ਵਰਗਾ ਦੁੱਧ ਹੋਊ, ਚਿੱਟਾ ਜਮਾ। ਬਾਕੀ ਲੇਵਾ ਲਾਊ ਬਹੁਤ, ਹਫਤੇ ਦੀ ਕੱਚੀ ਆ। ਆ ਸਾਰੀ ਵਲ ਢਿੱਲ ਕੱਢ ਕੇ ਸੋਹਣਾ, ਸੀਲ ਫੁੱਲ ਆ, ਭਾਵੇਂ ਜਵਾਕ ਚੋਈ ਜਾਣ, ਭਾਵੇਂ ਦੋਵੇਂ ਪਾਸੇ ਬਹਿ ਕੇ ਅਗਲੇ ਚਵਾਈ ਕਰ ਲੈਣ, ਇੰਨੀ ਸੀਲ ਆ। ਜੇ ਗਰਮ ਹੁੰਦੀ ਤਾਂ ਤੁਹਾਨੂੰ ਲੱਤ ਮਾਰਨੀ ਸੀ, ਪਰ ਕਰਮ ਵਾਲੀ ਮੌਜ ਨਾਲ ਖੜੀ ਆ। ਦੂਜਾ ਸੂਆ, ਬਦਾਮੀ ਰੰਗ ਦੀ ਵੱਡੀ ਵਹਿੜ, ਥਣਾਂ ਦੀ ਸਾਫ ਸੁਥਰੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਪੰਦਰਾਂ ਸੋਲਾਂ ਮੰਨ ਕੇ ਸੌਦਾ ਕਰ ਲਓ। ਜੇ ਕੋਈ ਭੈਣ ਭਰਾ ਸੁਬਾਹ ਦੋ ਢਾਈ ਕਿਲੋ ਫੀਡ ਪਾਉਂਦਾ, ਸ਼ਾਮ ਨੂੰ ਦੋ ਢਾਈ ਕਿਲੋ ਫੀਡ ਪਾਉਂਦਾ, ਤੇ ਆਪੇ ਦੁੱਧ ਦੀ ਬਾਲਟੀ ਭਰ ਦੇਣੀ ਨੇ। ਤੇ ਦੋ ਢਾਈ ਕਿਲੋ ਫੀਡ ਕੋਈ ਬਾਹਲੀ ਨਹੀਂ, ਨਾਰਮਲ ਛੋਟੇ ਜਿਹੇ ਡੱਬੇ 'ਚ ਪੈ ਜਾਂਦੀ ਆ। ਤਾਂ ਚੱਲ ਕੜਾਈ ਆ, ਇਹ ਦੂ ਅੱਧੇ ਭਾਂਡੇ 'ਚ ਹੀ ਪੈ ਜਾਂਦੀ ਦੋ ਢਾਈ ਕਿਲੋ, ਕਿਤੇ ਕਿੰਨੀ ਕੁ ਹੁੰਦੀ ਹੈ, ਇੰਨੀ ਕੁ ਤਾਂ ਚਲੋ ਹਰੇਕ ਭੈਣ ਭਰਾ ਹੀ ਪਾਉਂਦਾ। ਜਾਇਜ਼ ਜਿਹਾ ਮੁੱਲ ਸਿਕੰਦਰ।
ਵੇਖ ਹਿੰਮਤ, ਆਪਾਂ ਮੁੱਲ ਆਪਣੇ ਅੱਗੇ ਵੀ ਜਾਇਜ਼ ਹੀ ਹੁੰਦੇ ਵੀਡੀਓ ਤੇ, ਆਪਾਂ ਓਡਾ ਮੁੱਲ ਕਰਨਾ ਨਹੀਂ।
ਹਾਂ, ਇਹ ਤਾਂ ਗੱਲ ਹੈ।
ਠੀਕ ਆ, ਅਗਲੇ ਨੇ ਪਚਵੰਜਾ ਦੀ ਕਹਿੰਦੇ, ਪਚਵੰਜਾ ਦੀ ਵਿਕ ਜਾਂਦੀ। ਮੁੱਲ ਭਾਵੇਂ ਪੰਜਾਹ ਪਚਵੰਜਾ ਕਰਾ ਲਓ, ਪੰਤਾਲੀ ਹਜ਼ਾਰ ਦੀ ਦੇ, ਪੰਤਾਲੀ ਹਜ਼ਾਰ ਦੀ ਦੇਣੀ ਆ, ਐਡੀ ਬੈੜ ਕੋਈ ਪੰਤਾਲੀ ਹਜ਼ਾਰ ਦਿੰਦਾ ਨੀ।
ਹਾਂ, ਪੰਤਾਲੀ ਦੀ ਸਹੀ ਹੈ।
ਬਾਕੀ ਭਾਵੇਂ ਘੁੰਮ ਕੇ ਦੇਖ ਲੈ ਜਿੱਥੇ ਮਰਜੀ।
ਹਾਂ, ਆਪਦਾ ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲੇ।
ਹਾਂ, ਬਾਕੀ ਆਪਣੇ ਰੇਟ ਉਹੋ ਜਿਹੇ ਹੁੰਦੇ, ਆਪਣੇ ਹਰ ਇੱਕ ਵੀਡੀਓ ਤਾਂ ਆਪਣੇ ਨਾਲ ਦੇ ਨਾਲ ਪਸ਼ੂ ਵਿਕਦੇ ਆ। ਤੇ ਚੱਲ ਆਪਾਂ ਨੂੰ ਵੀ ਆਉਂਦਾ ਜੇ ਜਾਇਜ਼ ਆਪਾਂ ਨੂੰ ਆਇਆ, ਚੱਲ ਜੋ ਦੋ ਰੁਪਈਏ ਆਪਦੀ ਕਮਾਈ ਕਰੋ, ਚੱਲ ਜਾਇਜ਼ ਦੇ ਦਿਓ ਹਨਾ।
ਹੂੰ, ਹਾਂ ਸਹੀ ਹੈ।
ਤੇ ਐਡੀਆਂ ਬਹਿੜਾਂ ਦੇ ਮੁੱਲ ਹੁਣ ਪਚਵੰਜਾ ਸੱਠ ਸੱਠ ਵੀ ਕਰੀ ਜਾਂਦੇ ਆ। ਮੁੱਲ ਆਪਣੇ ਨੂੰ ਸੱਠ ਪਚਵੰਜਾ ਜਿਹੜਾ ਪੰਜਾਹ ਕਰਾ ਲਓ ਭਾਵੇਂ, ਪੰਤਾਲੀ ਹਜ਼ਾਰ ਦੀ ਦੇ।
ਹੂੰ, ਹਾਂ ਦੋਸਤੋ, ਇਹ ਗੱਲ ਵੀਰ ਦੀ ਸਹੀ ਹੈ। ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ। ਡੇਲੀ ਪਸ਼ੂ ਆਉਂਦੇ ਆ, ਡੇਲੀ ਸੇਲ ਹੁੰਦੇ ਆ, ਡੇਲੀ ਵੀਡੀਓ ਬਣਦੀ ਆ, ਪਰ ਇੱਕ ਗੱਲੋਂ ਇਸ ਵੀਰ ਦੀ ਖਾਸੀਅਤ ਆ, ਮੁੱਲ ਜਾਇਜ਼ ਹੁੰਦੇ ਆ ਤੇ ਕਿਸੇ ਵੀ ਪਸ਼ੂ ਦੀ ਦੂਰੀ ਵਾਰੀ ਵੀਡੀਓ ਨਹੀਂ ਬਣਾਈ ਇਸ ਘਰੋਂ ਕਿਤੇ, ਕਿਉਂਕਿ ਮੁੱਲ ਜਾਇਜ਼ ਹੁੰਦੇ ਆ, ਵੀਡੀਓ ਅਪਲੋਡ ਹੁੰਦੀ ਆ ਤੇ ਪਸ਼ੂ ਵਿਕ ਜਾਂਦੇ ਆ। ਅਗਲੇ ਦਿਨ ਹੋਰ ਨਵੇਂ ਪਸ਼ੂ ਆ ਜਾਂਦੇ ਆ ਤੇ ਉਹਨਾਂ ਦੀ ਵੀਡੀਓ ਬਣ ਜਾਂਦੀ ਆ। ਕਈ ਭੈਣ ਭਰਾ ਵੈੜ ਹੁੰਦੀ ਆ ਸੱਠ ਹਜ਼ਾਰ ਦੀ, ਲੱਖ ਮੰਗੀ ਜਾਂਦੇ ਆ, ਫਿਰ ਉਹਦੀ ਤਾਂ ਭਾਵੇਂ ਦਸ ਵਾਰੀ ਵੀਡੀਓ ਬਣਾ ਲਓ, ਹੁਣ ਉਹ ਵੀਡੀਓ 'ਚ ਕਾਹਦੀ ਵਿਕਣੀ ਆ? ਵਿਕਣਾ ਤਾਂ ਪਸ਼ੂ ਨੇ ਆ, ਭਾਅ ਨੇ ਵਿਕਣਾ। ਮੁੱਲ ਭਾਵੇਂ ਬਾਈ ਕਹਿੰਦਾ ਪਚਵੰਜਾ ਕਰਾ ਲਓ, ਪਚਵੰਜਾ ਦੀ ਵੀ ਵਿਕ ਜਾਣੀ ਆ, ਪੰਜਾਹ ਕਰਾਉਣਾ ਪੰਜਾਹ ਕਰਾ ਲਓ, ਪਰ ਆਪਾਂ ਚਾਲੀ ਤੇ ਪੰਜ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਜਮਾਂ ਜਾਇਜ਼ ਭਾਅ। ਜੇ ਕਿਸੇ ਨੂੰ ਇਦੂ ਘੱਟ ਭਾਅ 'ਚ ਮਿਲਦੀ ਹੋਈ ਤਾਂ ਅਗਲਾ ਲੈ ਲੇ, ਤੇ ਨਹੀਂ ਬਾਈ ਦੇ ਘਰੇ ਆ ਜੇ। ਜੇ ਕੋਈ ਵਪਾਰੀ ਵੀ ਲੈਂਦਾ, ਪੰਜ ਛੇ ਦਿਨ ਸਾਂਭ ਕੇ ਤਿਆਰ ਕਰਕੇ ਵੀ ਸੇਲ ਕਰਦਾ, ਵੱਛੀ ਪਚਵੰਜਾ ਸਤਵੰਜਾ ਹਜ਼ਾਰ ਦੀ ਆ, ਪਰ ਮੁੰਡੇ ਦੇ ਮੁੱਲ ਜਾਇਜ਼ ਹੁੰਦੇ ਆ, ਜਾਇਜ਼ ਜੇ ਮਾਰਜਨ ਤੇ ਪਸ਼ੂ ਸੇਲ ਕਰਦਾ, ਪੰਤਾਲੀ ਦੀ ਦੇ ਦੇਣੀ ਆ। ਕੋਈ ਭੈਣ ਭਰਾ ਗਰਮੀਓ ਗਰਮੀ ਦੁੱਧ ਪੀ ਕੇ ਜਿੱਦਣ ਦੋਵਾਂ ਮਹੀਨਿਆਂ ਦੀ ਤੋਕੜ ਗੱਭਣ ਵੀ ਹੋ ਜਾਂਦੀ ਆ, ਤਾਂ ਵੀ ਇੰਨੇ ਦੀ ਵੈੜ ਵਿਕ ਜਾਣੀ ਆ, ਚਾਲੀ ਪੰਤਾਲੀ ਹਜ਼ਾਰ ਦੀ ਤੋਕੜ ਗੱਭਣ, ਕਿਉਂਕਿ ਕੱਲੀ ਤੋਕੜ ਤੀਹ ਤੀਹ ਬੱਤੀ ਬੱਤੀ ਪੈਂਤੀ ਪੈਂਤੀ ਹਜ਼ਾਰ ਦੀ ਵਿਕੀ ਜਾਂਦੀ ਆ ਦਸ ਗਿਆਰਾਂ ਕਿਲੋ ਦੁੱਧ ਵਾਲੀ, ਜਿਹੜੀ ਅਗਲਾ ਆਪ ਕਹਿੰਦਾ ਬਾਈ ਤੋਕੜ ਆ। ਜੇ ਤੋਕੜ ਗੱਭਣ ਹੋ ਗਈ, ਗਰਮੀਓ ਗਰਮੀ ਦੁੱਧ ਪੀ ਕੇ ਵੀ ਸੇਲ ਕਰਦਾ, ਤਾਂ ਵੀ ਚਾਲੀ ਪੰਤਾਲੀ ਹਜ਼ਾਰ ਦੀ ਇਹਨੇ ਵਿਕ ਜਾਣਾ। ਤੇ ਇਦੂ ਘੱਟ ਮੁੱਲ 'ਚ ਕਿਹਨੇ ਦੇਣੀ ਆ? ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।